ਨਿਰਗੁਣ ਨਿਰੰਕਾਰ ਪਾਰਬ੍ਰਹਮ ਪਤ ਪਰਮੇਸ਼ਰ ਦੀ ਹਜ਼ੂਰੀ ਵਿੱਚ ਆਈ ਹੋਈ ਹਰ ਸੰਗਤ ਤੇ ਉਸ ਪਰਮਾਤਮਾ ਨੂੰ ਕੋਟਨ ਕੋਟ ਵਧਾਈ। ਵਧਾਈ 16 ਮੱਘਰ 2010 ਬਿਕਰਮੀ ਨੂੰ ਉਸ ਪਰਮਾਤਮਾ ਨੇ ਸਤਜੁਗ ਦੀ ਧਾਰ ਵਾਸਤੇ, ਮਾਤ ਲੋਕ ਤੇ ਲਾਉਣ ਵਾਸਤੇ ਉਹਨਾਂ ਨੇ ਸ਼ਬਦ ਸ਼ਹੀਦੀ ਲਈ ਸਾਹਿਬਜ਼ਾਦਾ ਮਨਜੀਤ ਜੀ ਦੀ। ਹਰ ਸੰਗਤ ਜੀ, ਉਸ ਪਰਮਾਤਮਾ ਦੀ ਗੱਲ ਕਰ ਰਹੇ ਹਾਂ ਜਿਹੜਾ ਕਦੀ ਸਨਮੁਖ ਸਾਖਿਆਤ ਨਜ਼ਰੀ ਨਹੀਂ ਆਇਆ ਮਾਤ ਲੋਕ ਤੇ। ਉਸ ਸ਼ਹਿਨਸ਼ਾਹ ਨੇ ਜਦੋਂ ਵੀ, ਜੇ ਪੁਰਾਤਨ ਇਤਿਹਾਸ ਵੀ ਦੇਖਿਆ ਜਾਵੇ, ਚਾਰ ਯੁੱਗਾਂ ਦਾ ਇਤਿਹਾਸ ਅੱਜ ਦੇ ਮਾਤ ਲੋਕ ਤੇ ਉਪਲਬਧ ਆ ਕਿ ਜਦੋਂ ਵੀ ਕੋਈ ਨਵਾਂ ਧਰਮ, ਨਵੀਂ ਰੀਤੀ ਪਰਮਾਤਮਾ ਵੱਲੋਂ ਰੂਹਾਨੀ ਪੱਖੋਂ ਮਾਤ ਲੋਕ ਤੇ ਪ੍ਰਚਲਿਤ ਕਰਨੀ ਹੁੰਦੀ ਆ, ਉਦੋਂ ਸ਼ਹਾਦਤ ਦੀ ਲੋੜ ਹੁੰਦੀ ਆ। ਅਸੀਂ ਸਾਰੇ ਜਾਣੂ ਆ, ਖਾਲਸਾ ਪੰਥ ਦੀ ਸਿਰਜਣਾ ਵਾਸਤੇ ਪਰਮੇਸ਼ਰ ਨੇ, ਸਾਹਿਬ ਦਸਮ ਪਿਤਾ ਨੇ ਵੀ ਸ਼ਹਾਦਤ ਦੀ ਮੰਗ ਕੀਤੀ ਸੀਗੀ ਔਰ ਉਸ ਸਮੇਂ ਵੀ ਸ਼ਹਾਦਤ ਤੋਂ ਬਾਅਦ ਖਾਲਸਾ ਪੰਥ ਦੀ ਸਿਰਜਣਾ ਕੀਤੀ ਗਈ। ਜੋ ਇੱਥੇ ਖੇਡ ਪਰਮਾਤਮਾ ਨੇ ਕੀਤੀ, ਕਿਉਂਕਿ ਇਹ ਜੋ ਸਤਜੁਗ ਦੀ ਧਾਰ ਪਰਮੇਸ਼ਰ ਨੇ ਮਾਤ ਲੋਕ ਤੇ ਲਾਈ, ਇਸ ਦੇ ਵਾਸਤੇ ਵੀ ਪਰਮੇਸ਼ਰ ਨੇ ਸ਼ਹਾਦਤ ਵਾਸਤੇ ਇੱਕ ਭੁਜੰਗੀ ਦੀ ਮੰਗ ਕੀਤੀ। 3 ਦਿਨ ਵਿਹਾਰ ਚੱਲਦਾ ਰਿਹਾ ਔਰ ਸਾਡੀ ਸਮਝ ਤੋਂ ਪਰੇ ਦੀਆਂ ਖੇਡਾਂ ਸੀ ਪ੍ਰਮਾਤਮਾ ਦੀਆਂ। ਕਿਸੇ ਨੂੰ ਸੋਝੀ ਨਹੀਂ ਆਈ ਕਿ ਅਸੀਂ ਉਸ ਐਡੇ ਵੱਡੇ ਉਪਰਾਲੇ ਵਾਸਤੇ ਅਸੀਂ ਭੇਟਾ ਕਰ ਦਿੰਦੇ ਕੁਝ। ਇਹਦੇ ਵੇਰਵੇ ਮਿਲਦੇ ਆ ਲਿਖਤਾਂ ਰਾਹੀਂ। ਲਿਖਤਾਂ ਬਹੁਤ ਵੱਡੀਆਂ ਨੇ। ਬੁੱਗੇ ਵਿਹਾਰ ਹੋਇਆ, ਬੁੱਗੇ ਤੋਂ ਲੈ ਕੇ ਫਿਰ ਜੇਠੂਵਾਲ ਤੱਕ ਵਿਹਾਰ ਹੋਇਆ। ਸਾਰੀਆਂ ਲਿਖਤਾਂ ਲੈ ਕੇ ਚੱਲਣੀਆਂ ਸਮੇਂ ਦੀ ਘਾਟ ਕਰਕੇ ਸੰਭਵ ਨਹੀਂ। ਵਿੱਚੋਂ ਵਿੱਚੋਂ ਲਿਖਤਾਂ ਲਈਆਂ ਨੇ, ਆਪ ਜੀ ਜ਼ਰੂਰ ਸਰਵਣ ਕਰਨਾ।
ਪਹਿਲਾਂ ਗੱਲ ਆਉਂਦੀ ਆ ਕਿ ਉਹਨਾਂ ਮੰਗ ਮੰਗੀ ਔਰ ਕਿੰਨੇ 3 ਦਿਨ ਲੱਗ ਗਏ ਉਡੀਕ ਕਰਦਿਆਂ ਨੂੰ। ਜਦੋਂ ਨਹੀਂ ਗੱਲ ਬਣੀ ਤੇ ਫਿਰ ਉਹਨਾਂ, ਕਿਉਂਕਿ ਉਹ ਸ਼ਹਾਦਤ ਪੁਰਾਤਨ ਸਮੇਂ 'ਤੇ ਵੀ ਉਹਨੇ ਸਵੈਮ ਆਪ ਦਿੱਤੀ ਸੀ ਤੇ ਹੁਣ ਵੀ ਉਹਨੇ ਆਪ ਹੀ ਦੇਣੀ ਹੈ ਔਰ ਦਿੱਤੀ। ਗੱਲ ਆਉਂਦੀ ਆ, ਸਾਚਾ ਰਥ ਜਗਤ ਚਲਾਇਆ, ਡੋਰ ਤੇਰੇ ਹੱਥ ਫੜਾਇਆ। ਇਸ ਸ਼ਬਦ ਦੀ ਗੱਲ ਆਉਂਦੀ ਆ। ਜੋੜਾ ਘੋੜਾ ਇੱਕ ਰਲਾਇਆ, ਖੱਬੇ ਕਲਯੁਗ ਸੱਜੇ ਸਤਜੁਗ, ਦੋਵੇਂ ਬੰਨ੍ਹ ਵਿਖਾਇਆ। ਸਤਜੁਗ ਤੇ ਕਲਯੁਗ ਦਾ ਘੋੜਾ ਬੱਝਾ ਨਿਰਗੁਣ ਤੌਰ ਤੇ। ਕਲਯੁਗ ਜਾਵੇ ਮਾਤ ਭੱਜਾ, ਸਤਜੁਗ ਖਿੱਚ ਹੇਠਾਂ ਲਾਹਿਆ। ਇਹ ਜਿਹੜੀ ਵਿਹਾਰ ਹੋਇਆ, ਇਹ ਸਤਜੁਗ ਦੀ ਲਾਹੁਣ ਦਾ ਵਿਹਾਰ ਸੀਗਾ ਤੇ ਇਹਦਾ ਵੇਰਵਾ ਲਿਖਤਾਂ ਰਾਹੀਂ ਮਿਲਦਾ ਵਾ ਕਿ ਉਹ ਪ੍ਰਮਾਤਮਾ ਨੇ ਕੀ ਖੇਡ ਕੀਤੀ। ਕਲਯੁਗ ਜਾਵੇ ਮਾਤ ਭੱਜਾ, ਸਤਜੁਗ ਖਿੱਚ ਹੇਠਾਂ ਲਿਆਇਆ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਆਪਣੇ ਆਪਣੇ ਭਾਣਾ ਆਪ ਜਣਾਇਆ, ਆਪਣਾ ਭਾਣਾ ਆਪ ਜਣਾਇਆ। ਗਲ ਬਗਲੀ ਭੀਖ ਹਰ ਮੰਗਦਾ। ਕੌਣ ਮੰਗਦਾ? ਹਰ ਪਰਮਾਤਮਾ, ਜਿਹੜਾ ਸਨਮੁਖ ਸਾਖਿਆਤ ਸਿੰਘਾਸਣ ਤੇ ਵਿਰਾਜਮਾਨ ਸੀਗਾ, ਉਹਨੇ ਭਗਤਾਂ ਤੋਂ ਭੀਖ ਮੰਗੀ, ਜਿਹੜੇ ਗੁਰਮੁਖ ਉਸ ਸਮੇਂ ਮੌਜੂਦ ਸੀਗੇ। ਕਾਹਦੀ ਭੀਖ ਮੰਗੀ? ਧਿਆਨ ਦੇਣਾ। ਗਲ ਬਗਲੀ ਭੀਖ ਹਰ ਮੰਗਦਾ, ਗੁਰਸਿੱਖਾਂ ਕੋਲੋਂ ਮੂਲ ਨਾ ਸੰਗਦਾ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਗੁਰਮੁਖਾਂ ਸਦਾ ਸਦਾ ਸੰਗ, ਅੰਗ ਅੰਗ ਸੰਗ ਰੱਖਦਾ। ਪ੍ਰਭ ਮੰਗਣ ਆਇਆ ਭੀਛਿਆ, ਪੂਰੀ ਪੂਰੀ ਕਰ ਜਾਏ ਸੱਚੀ ਇੱਛਿਆ। ਪ੍ਰਭ ਮੰਗੇ ਇੱਕ ਦਾਨ, ਗੁਰਸਿੱਖ ਛੋਟਾ ਬਾਲ ਨਿਧਾਨ। ਰਕਸ਼ਾ, ਗੁਰਸਿੱਖ ਛੋਟਾ ਬਾਲ ਨਿਧਾਨ, ਰਸਨਾ ਗਾਓ ਹਰ ਭਗਵਾਨ। ਇਹ ਕੁਛ ਕੁ ਪੰਕਤੀਆਂ 13 ਮੱਘਰ 2010 ਬਿਕਰਮੀ ਦੀ ਜਿਹੜੀ ਲਿਖਤ ਆ, ਇਹ ਬੁੱਗੇ ਹੋਈ, ਇਹ ਉਹਦੇ ਵਿੱਚੋਂ ਲਈਆਂ ਨੇ। ਫੇਰ ਅੱਗੇ ਵੇਰਵਾ ਹੋਰ ਮਿਲਦਾ ਕਿ ਇਹ ਮੰਗ 13 ਨੂੰ ਮੰਗੀ, 16 ਨੂੰ ਫੇਰ ਲਿਖਤ ਹੋਈ, ਜਦੋਂ ਸ਼ਬਦ ਸ਼ਹੀਦ ਕਰਾਇਆ ਗਿਆ। ਉੱਥੇ ਕੀ ਵੇਰਵਾ ਆਇਆ? ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਆਪਣੀ ਹੱਥੀਂ ਲਿਖੇ ਤੇਰੀ ਸਾਚੀ ਰੇਖ, ਲਿਖੇ ਰੇਖ ਬਣ ਲਖਾਰੀ, 3 ਦਿਨ ਮੰਗਦਾ ਰਿਹਾ ਭੀਖ ਬਣ ਬਣ ਭਿਖਾਰੀ, ਕਿਸੇ ਨਾ ਪਾਈ ਸਾਚੀ ਸਾਰੀ, ਪ੍ਰਭ ਅਵਿਨਾਸ਼ੀ ਕੀ ਵਰਤੇ ਕਾਰੀ। ਸਿਰਫ ਆਪਣੀ ਵਡਿਆਈ ਵੱਲ ਨਾ ਜਾਈ ਜਾਈਏ ਅਸੀਂ, ਅਸੀਂ ਆਪਣੇ ਵੱਲ ਵੀ ਝਾਤੀ ਮਾਰੀਏ ਕਿ ਉਸ ਸਮੇਂ ਕੀਤਾ ਕੀ ਆ। ਅੱਗੇ, ਕਿਉਂਕਿ ਇਹ ਜਿਹੜੀ ਖੇਡ ਸੀਗੀ ਕਲਯੁਗ ਨੂੰ ਖਤਮ ਕਰਨ ਦੀ ਸੀ, ਇਹਦਾ ਵੀ ਵੇਰਵਾ ਪ੍ਰਮਾਤਮਾ ਨੇ ਲਿਖਤਾਂ ਰਾਹੀਂ ਦਿੱਤਾ। ਕਲਯੁਗ ਤੇਰਾ ਲੱਥਾ ਸੀਸ, ਕਲਯੁਗ ਤੇਰਾ ਲੱਥਾ ਸੀਸ, ਸ੍ਰਿਸ਼ਟ ਸਬਾਈ ਰਿਹਾ ਪੀਸ, ਚੁੱਕੇ ਭੇਵ 20 21। 20 21 ਨਿਰਗੁਣ ਨਿਰੰਕਾਰ, ਜੋ ਸਵੈਮ ਜਦੋਂ ਮਾਤ ਲੋਕ ਤੇ ਆਉਂਦਾ, ਉਹ 20 ਇਕੀਸਾ ਹੋ ਜਾਂਦਾ। ਔਰ ਇਹ ਗੱਲ ਕਦੋਂ ਦੀ ਹੋਣ ਡਈ ਆ? ਗ੍ਰੰਥ ਨੰਬਰ 3 ਦੀ। ਉਹ ਸਰਬ ਜਾਣੀ ਜਾਣ ਸੀ, ਉਹਨੂੰ ਪਤਾ ਸੀ ਕਿ ਮੈਂ 20 ਇਕੀਸੇ ਦੀ ਖੇਡ ਕਰ ਰਿਹਾ। ਔਰ 20 21 ਦਾ ਵੇਰਵਾ ਅੱਗੇ ਜਾ ਕੇ ਆਉਂਦਾ ਅਗਲੀਆਂ ਲਿਖਤਾਂ 'ਚ। ਕਲਯੁਗ ਤੇਰਾ ਲੱਥਾ ਸੀਸ, ਸ੍ਰਿਸ਼ਟ ਸਬਾਈ ਰਿਹਾ ਪੀਸ, ਚੁੱਕੇ ਭੇਵ 20 21, ਕਰੇ ਖੇਲ ਆਪ ਜਗਦੀਸ਼। ਨਿਰੰਕਾਰ ਪਾਰਬ੍ਰਹਮ, ਜਿਹਨੂੰ ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਕਹਿੰਦੇ ਆ, ਔਰ ਜਿਹੜਾ ਸਨਮੁਖ ਸਾਖਿਆਤ ਬੈਠਾ ਖੇਡ ਕਰਦਾ ਸੀ, ਉਹ ਸਵੈਮ ਨਿਰਗੁਣ ਜੋਤ ਅਕਾਲ ਪੁਰਖ ਸੀ, ਜਿਹੜਾ ਸਨਮੁਖ ਸਾਖਿਆਤ ਦਿਖਦਾ ਸੀ, ਕਿਉਂਕਿ ਜੋਤ ਸ਼ਬਦ ਦੀ ਧਾਰ ਸੀ। ਕਲਯੁਗ ਤੇਰਾ ਡਿੱਗਾ ਧੜ, ਪ੍ਰਭ ਅਵਿਨਾਸ਼ੀ ਵੇਖੇ ਖੜ, ਚਾਰ ਚੁਫੇਰ ਨਾ ਕੋਈ ਦਿਸੇ ਕਿਲਾ ਗੜ੍ਹ, ਕਿੱਥੇ ਵਸੇ ਕੋਈ ਅੰਦਰ ਵੜ, ਪ੍ਰਭ ਅਵਿਨਾਸ਼ੀ ਆਪ ਮਿਟਾਏ ਤੇਰੀ ਜੜ। ਕਿਹਦੀ ਜੜ? ਕਲਯੁਗ ਦੀ। ਪਾਪਾਂ ਵਹਿਣ ਵਿੱਚ ਜਾਏ ਹੜ੍ਹ, ਸਤਜੁਗ ਸਾਚਾ ਧਰਤੀ ਮਾਤ ਤੇਰੀ ਗੋਦ ਵਿੱਚ ਜਾਏ ਵੜ। ਗੱਲ ਕਿਹਦੀ? ਖੇਡ ਸਾਰੀ ਬਿਧ ਜਿਹੜੀ ਬਣੀ ਆ, ਸਤਜੁਗ ਨੂੰ ਮਾਤ ਲੋਕ ਦੇ ਉੱਤੇ ਲਾਉਣ ਦੀ ਸੀ। ਸਤਜੁਗ ਸਾਚਾ ਧਰਤੀ ਮਾਤ ਤੇਰੀ ਗੋਦ ਵਿੱਚ ਜਾਏ ਵੜ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਗੁਰਸਿੱਖਾਂ ਆਪ ਲਿਆਏ ਬਾਂਹ ਫੜ।
ਹਰ ਸੰਗਤ ਜੀ, ਲਿਖਤਾਂ ਅਥਾਹ ਪਰਮਾਤਮਾ ਨੇ ਲਿਖਾਈਆਂ, ਉਸ ਪਰਮੇਸ਼ਰ ਦੀ ਵਡਿਆਈ ਵਾਸਤੇ, ਸਿਫਤ ਵਾਸਤੇ ਅਸੀਂ ਬਹੁਤ ਛੋਟੇ ਹਾਂ, ਨਾ ਸਾਡੇ ਕੋਲ ਇੰਨੇ ਲਫ਼ਜ਼ ਆ। ਅਸੀਂ ਸਾਰੇ ਜਿਤਨੇ ਵੀ ਪਰਮੇਸ਼ਰ ਦੀ ਕਿਰਪਾ ਨਾਲ ਤੁਰੇ ਆ, ਉਹਦੇ ਵੱਲ, ਉਹਦਾ ਓਟ ਆਸਰਾ ਤੱਕ ਕੇ, ਉਹਦੀ ਦਿੱਤੀ ਹੋਈ ਬਾਣੀ ਦੀ ਓਟ ਲੈ ਕੇ ਸਟੇਜਾਂ ਤੇ ਖੜ੍ਹ ਖੜ੍ਹ ਗੱਲਾਂ ਕਰਦੇ ਆ। ਪਰ ਅੱਜ ਵੇਲਾ ਇਹ ਆ ਗਿਆ ਵਾ ਕਿ ਸਾਨੂੰ ਉਹਦੇ ਹੁਕਮਾਂ ਦੇ ਵੱਲ ਵਿਚਾਰ ਕਰਨ ਦੀ ਲੋੜ ਆ। ਉਹਦੇ 33 ਹੁਕਮ ਦਿੱਤੇ ਆ, ਸਾਡੇ ਵਾਸਤੇ ਦਿੱਤੇ ਉਹਨੇ। ਅਸੀਂ ਉਹਨਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਲਾਗੂ ਕਰਾਂਗੇ ਤਾਂ ਹੀ ਸੰਸਾਰ ਵੀ ਅੱਗੇ ਸਾਡੇ, ਅਸੀਂ ਐਗਜ਼ਾਮਪਲ ਸੈੱਟ ਕਰਨਾ। We should be the role model for the whole world, right? And if we would become defaulters, ਅਸੀਂ ਹੀ ਜੇਕਰ ਕਹਿਣਾ ਨਹੀਂ ਮੰਨਣਾ, ਅਸੀਂ ਗੁਸਤਾਖਾਂ 'ਚ ਕਾਊਂਟ ਹੋਣਾ ਵਾ, ਤੇ ਅਸੀਂ ਆਪ ਵਿਚਾਰ ਲਈਏ ਅਸੀਂ ਕਿੱਧਰ ਨੂੰ ਜਾਣਾ। ਲਾਸਟ ਲਾਈਨ, ਇਹਨੂੰ ਵਿਚਾਰਿਓ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਉਹ ਨਿਰਗੁਣ ਨਿਰੰਕਾਰ ਸਿੰਘਾਸਣ ਤੇ ਬਹਿ ਕੇ ਉਹਨਾਂ ਨੇ ਲਿਖਤ 'ਚ ਲਿਖਾਇਆ ਬਕਾਇਦਾ, ਆਪ ਕਹੀ ਇਹ ਗੱਲ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ, ਸਾਨੂੰ ਮੁਖਾਤਬ ਕੀਤਾ। ਸਤਜੁਗ ਵਾਲੀ, ਸਤਜੁਗ ਵਾਲੀ ਸਤਿਗੁਰ ਸ਼ਬਦ ਦੀ ਜੈ। ਕਾਕਾ ਮਨਜੀਤ ਸਿੰਘ ਦੋਵਾਂ ਦੇ ਚਰਨਾਂ ਹੇਠਾਂ ਬੈਠਾ ਰਹਿ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਗੁਰਸੰਗਤ ਮਾਨ ਸਾਚਾ ਦਏ। ਕੌਣ ਦਏ? ਉਹ ਪਰਮਾਤਮਾ ਨਿਰਗੁਣ ਨਿਰੰਕਾਰ। ਹਰ ਸੰਗਤ ਜੀ, ਬਾਣੀ ਪੜ੍ਹਦਿਆਂ ਹੋਇਆਂ, ਬਚਨ ਬਿਲਾਸ ਕਰਦਿਆਂ ਹੋਇਆਂ ਕੋਟਨ ਕੋਟ ਗਲਤੀਆਂ ਹੋਈਆਂ ਹੋਣਗੀਆਂ, ਮੈਂ ਆਪ ਜੀ ਦੇ ਚਰਨਾਂ ਪਾਸੋਂ।